ਪੰਜਾਬ ਤੇ ਕੁੱਲ ਆਲਮ ਵਿੱਚ ਵਸਦੇ ਪੰਜਾਬੀਆਂ ਨੂੰ ਜੀ ਆਇਆਂ। ਮੈਂ ਰਵੇਲ ਸਿੰਘ ਭਿੰਡਰ, ਤੁਸੀਂ ਦੇਖ ਰਹੇ ਹੋ ਚੈਨਲ e-Mission Punjabi. ਮੇਰੇ ਨਾਲ ਨੇ ਸਾਡੇ ਸਹਿਯੋਗੀ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਰਾਜਸੀ ਮਾਹਰ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ ਜੀ ਆਇਆਂ, welcome.
ਬਹੁਤ ਸ਼ੁਕਰੀਆ।
ਡਾਕਟਰ ਸਾਹਿਬ, ਅੱਜ ਖਬਰਾਂ ਦੀ ਜੇਕਰ ਗੱਲ ਕਰ ਲਈਏ, ਜਿਹੜੇ ਮਾਮਲੇ ਆਏ ਨੇ ਬੜੇ ਭਾਰੀ, ਕੌਮਾਂਤਰੀ ਪੱਧਰ ਦੇ ਜਿਹੜੇ ਵੱਡੇ ਨੇ, ਖਾਸ ਕਰਕੇ Rahul Gandhi, ਕਿਉਂਕਿ 4 ਦੇ ਦੌਰੇ ਉੱਤੇ ਉਹ ਅਮਰੀਕਾ ਗਏ ਹੋਏ ਨੇ, USA। ਉੱਥੋਂ ਜਿਹੜਾ ਉਹਨਾਂ ਦਾ ਇੱਕ ਬਿਆਨ ਆਇਆ, ਇੱਕ ਪ੍ਰਤੀਕਰਮ ਉਹਦਾ ਵੱਡੇ ਪੱਧਰ ਉੱਤੇ Bharat ਦੇ ਵਿੱਚ ਸਾਹਮਣੇ ਆ ਰਿਹਾ। ਉਹ ਬਿਆਨ ਕੀ ਹੈ, ਕੀ ਪ੍ਰਤੀਕਰਮ ਹੈ, ਉਹਨਾਂ ਦੇ ਬਿਆਨ ਪਿੱਛੇ ਕੀ ਮਕਸਦ ਹੈ, ਜਿੱਥੇ ਇਸ ਉੱਤੇ ਚਰਚਾ ਕਰਾਂਗੇ, ਉੱਥੇ ਆਮ ਆਦਮੀ ਪਾਰਟੀ ਨੇ ਹਰਿਆਣਾ ਦੇ ਵਿੱਚ ਅੱਜ ਦੂਜੀ ਸੂਚੀ 9 ਉਮੀਦਵਾਰਾਂ ਦੀ ਜਾਰੀ ਕਰ ਦਿੱਤੀ ਹੈ। ਤੇ ਜੇਕਰ ਸ੍ਰੀ ਅਕਾਲ ਤਖਤ ਸਾਹਿਬ ਦੇ Jathedar ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਅੱਜ ਇੱਕ ਵੱਖਰੀ ਤਰ੍ਹਾਂ ਦਾ ਆਦੇਸ਼ ਦਿੱਤਾ ਗਿਆ। ਉਹ ਆਦੇਸ਼ ਕੀ ਹੈ? ਤੇ CPI ਦੇ ਇੱਕ ਵੱਡੇ ਆਗੂ, ਕਹਿ ਲਈਏ ਕਿ ਕੌਮੀ ਜਨਰਲ ਸਕੱਤਰ ਕਾਮਰੇਡ ਸੀਤਾਰਾਮ ਯੇਚੁਰੀ ਦੀ ਜਿਹੜੀ ਹਾਲਤ ਹੈ ਉਹ ਕਾਫੀ ਗੰਭੀਰ ਬਣੀ ਹੋਈ ਹੈ। ਅਜਿਹੇ ਸਾਰੇ ਮਾਮਲੇ ਚਰਚਾ ਵਿੱਚ ਜਦੋਂ ਆਪਾਂ ਤੁਰਦੇ ਹਾਂ ਤਾਂ Rahul Gandhi ਕਿਉਂਕਿ USA ਗਏ ਹੋਏ ਨੇ ਆਪਣੇ ਨਿੱਜੀ ਦੌਰੇ ਉੱਤੇ, ਹਿੰਦੁਸਤਾਨ ਦੇ ਵਿਰੋਧੀ ਧਿਰ ਦੇ ਇਸ ਵੇਲੇ ਆਗੂ ਨੇ, ਉਹਨਾਂ ਵੱਲੋਂ ਇੱਕ ਵੱਡਾ ਬਿਆਨ ਵੱਖਰੀ ਤਰ੍ਹਾਂ ਦਾ ਸਾਹਮਣੇ ਆ ਰਿਹਾ, ਜਿਸ ਨੇ ਸਿੱਖਇਜ਼ਮ ਨੂੰ ਵੀ ਇਰਦ ਗਿਰਦ ਮਾਮਲਾ ਵੱਖਰੀ ਤਰ੍ਹਾਂ ਦਾ ਅੱਗੇ ਤੁਰਨ ਦੀ ਕੋਸ਼ਿਸ਼ ਕੀਤੀ ਹੈ। ਉਹ ਸਾਰਾ ਮਾਮਲਾ ਕੀ ਹੈ, ਉਹਨਾਂ ਦਾ ਬਿਆਨ ਕੀ ਹੈ, ਕਿਸ ਤਰ੍ਹਾਂ ਦੇ ਪ੍ਰਤੀਕਰਮ ਆ ਰਹੇ ਨੇ ਤੇ ਉਹਨਾਂ ਦੇ ਇਸ ਬਿਆਨ ਪਿੱਛੇ ਮਕਸਦ ਕੀ ਹੈ? ਡਾਕਟਰ ਸਾਹਿਬ ਖੋਲਿਓ ਸਾਰਾ ਕੁਝ, ਫਿਰ ਆਪਾਂ ਕ੍ਰਮਵਾਰ ਅੱਗੇ ਵਧਦੇ ਹਾਂ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਰਾਜਨੀਤੀ ਖੇਤਰ ਦੇ ਵਿੱਚ ਬੜਾ ਵੱਡੀ ਗੱਲ ਇਹ ਹੁੰਦੀ ਹੈ ਵੀ ਹਰੇਕ ਮੁੱਦੇ ਨੂੰ ਵੱਡੇ ਤੋਂ ਵੱਡਾ ਬਣਾ ਕੇ ਪੇਸ਼ ਕੀਤਾ ਜਾਵੇ, ਚਾਹੇ ਧਰਮ ਬਾਰੇ ਹੋਵੇ, ਜਾਤ ਬਾਰੇ ਹੋਵੇ, ਫਿਰਕੇ ਬਾਰੇ ਹੋਵੇ, ਖੇਤਰ ਬਾਰੇ ਹੋਵੇ, ਕਿਉਂਕਿ ਭਾਰਤੀ ਰਾਜਨੀਤੀ ਦੇ ਵਿੱਚ ਹੁਣ ਇਸ ਤਰ੍ਹਾਂ ਦਾ ਇੱਕ ਕਾਫੀ ਤਬਦੀਲੀ ਆ ਰਹੀ ਹੈ। ਤੇ ਸ਼੍ਰੀ Rahul Gandhi ਜਿਹੜੇ USA ਗਏ ਹੋਏ ਨੇ, ਉੱਥੇ ਉਹਨਾਂ ਨੇ ਇੱਕ ਬਿਆਨ ਦਿੱਤਾ ਕਿ ਕੀ Bharat ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਸਿੱਖਾਂ ਨੂੰ ਗੁਰਦੁਆਰੇ ਜਾਣ ਤੇ ਪਾਬੰਦੀ ਲੱਗ ਸਕਦੀ ਹੈ, ਉਹਨਾਂ ਨੂੰ ਕੜਾ ਪਹਿਨਣ ਦੇ ਉੱਪਰ ਪਾਬੰਦੀ ਲੱਗ ਸਕਦੀ ਹੈ ਜਾਂ ਲੱਗੀ ਹੋਈ ਹੈ ਕੜਾ ਪਹਿਨਣ ਦੀ। ਇਸੇ ਤਰ੍ਹਾਂ ਉਹਨਾਂ ਦੀ ਪੱਗ ਦੇ ਉੱਪਰ ਵੀ ਉਹਨਾਂ ਨੇ ਲਿਖਿਆ ਵੀ ਪੱਗ ਬੰਨ੍ਹਣ ਤੋਂ ਵੀ
ਡਾਕਟਰ ਸਾਹਿਬ, ਕਹਿਣ ਦਾ ਭਾਵ ਕਿ ਉਹਨਾਂ ਅਜਿਹੀ ਤਰ੍ਹਾਂ ਦੇ ਸਵਾਲ ਉਠਾਏ ਨੇ, ਕੁਐਸਚਨ ਮਾਰਕ ਦਾ।
ਸਵਾਲ ਉਠਾਏ ਨੇ।
ਜੀ।
ਉਹਨਾਂ ਨੇ ਇਹ ਇਸ ਸੰਬੰਧ ਦੇ ਵਿੱਚ ਇਹੋ ਲੱਗਦਾ ਵੀ ਉਹ ਜਿਹੜੀਆਂ ਕੋਈ ਕਿਤੇ ਵੱਖੋ ਵੱਖਰੇ ਜਗ੍ਹਾ ਦੇ ਉੱਪਰ ਹਿੰਦੁਸਤਾਨ ਦੇ ਵਿੱਚ ਵੱਖੋ ਵੱਖਰੇ ਖੇਤਰਾਂ ਦੇ ਵਿੱਚ ਕਈ ਇਸ ਤਰ੍ਹਾਂ ਦੀਆਂ ਕੁਝ ਘਟਨਾਵਾਂ ਵਾਪਰੀਆਂ ਨੇ, ਉਹਨਾਂ ਨੂੰ ਲੈ ਕੇ ਉਹਨਾਂ ਨੇ ਇਸ ਤਰ੍ਹਾਂ ਦਾ ਪ੍ਰਵਚਨ ਸਿਰਜਣ ਦੀ ਕੋਸ਼ਿਸ਼ ਕੀਤੀ ਹੈ, ਜਿਸ ਸੰਬੰਧ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਕੌਮੀ ਬੁਲਾਰੇ ਸ਼੍ਰੀ RP Singh ਨੇ ਬਹੁਤ ਗੰਭੀਰਤਾ ਨਾਲ ਲਿਆ। ਉਹਨਾਂ ਨੇ ਕਿਹਾ ਕਿ ਜੇਕਰ ਇਹੋ ਹੀ ਬਿਆਨ ਸ਼੍ਰੀ Rahul Gandhi ਇੱਥੇ Bharat ਤੇ ਆ ਕੇ ਦੇਣਗੇ ਤਾਂ ਅਸੀਂ ਉਹਨਾਂ ਦੇ ਖਿਲਾਫ ਕੇਸ ਕਰਾਂਗੇ। ਹੁਣ ਮਾਮਲਾ ਇਹ ਹੈ ਵੀ ਦੇਖਣ ਵਾਲੀ ਗੱਲ ਤਾਂ ਇਹ ਹੈ ਕਿ ਕਾਂਗਰਸ ਪਾਰਟੀ ਦੇ ਵੱਡੇ ਲੀਡਰ ਸ਼੍ਰੀ Rahul Gandhi ਤੇ ਜਿਹੜੇ NDA ਦੇ ਵੀ ਵੱਡੇ ਲੀਡਰ ਨੇ ਤੇ ਉਹਨਾਂ ਵੱਲੋਂ ਇਹ ਬਿਆਨ ਦਿੱਤਾ ਜਾ ਰਿਹਾ ਹੈ। ਜਦ ਕਿ ਜੇ ਪਿਛੋਕੜ 'ਚ ਜਾਈਏ ਤਾਂ ਕਾਂਗਰਸ ਪਾਰਟੀ ਦੇ ਉੱਪਰ ਇਹ ਲੱਗਦਾ ਰਿਹਾ ਹੈ, ਜਦੋਂ ਕਿ ਆਪਰੇਸ਼ਨ ਬਲੂ ਸਟਾਰ ਹੋਇਆ, ਉਸ ਤੋਂ ਬਾਅਦ ਨਵੰਬਰ ਦੇ ਵਿੱਚ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਸਿੱਖਾਂ ਦਾ ਜਿਹੜਾ ਜੈਨੋਸਾਈਡ ਜਾਂ ਸਿੱਖਾਂ ਦਾ ਕਤਲੇਆਮ ਵੱਖੋ ਵੱਖਰੇ ਸ਼ਹਿਰਾਂ ਦੇ ਵਿੱਚ ਹੋਇਆ, ਉਸ ਦੇ ਲਈ ਕਾਂਗਰਸ ਪਾਰਟੀ ਨੂੰ ਜ਼ਿੰਮੇਵਾਰ ਠਹਿਰਾਇਆ ਜਾਂਦਾ ਸੀਗਾ ਕਿਉਂਕਿ ਸਰਕਾਰ ਉਹਨਾਂ ਦੀ ਸੀ। ਤੇ ਪਰ ਪ੍ਰਸਥਿਤੀਆਂ ਨੇ ਦੇਖੋ ਕਿਸ ਤਰ੍ਹਾਂ ਬਦਲ ਦਿੱਤਾ, ਪ੍ਰਸਥਿਤੀਆਂ ਦੀ ਵੱਖਰੀ ਜਿਹੜੀ ਟੋਨ ਹੈ, ਹੁਣ ਉਹੀ ਕਾਂਗਰਸ ਪਾਰਟੀ ਦੇ ਲੀਡਰ ਸਿੱਖਾਂ ਬਾਰੇ ਇਸ ਤਰ੍ਹਾਂ ਦਾ ਇੱਕ ਵਰਤਾਂਤ ਸਿਰਜਣ ਦੀ ਕੋਸ਼ਿਸ਼ ਕਰ ਰਹੇ ਨੇ। ਉਹਨਾਂ ਨੇ ਇਹ ਕਿਹਾ ਵੀ RSS ਦੇ ਵੱਲੋਂ ਇਹ ਸਮਝਿਆ ਜਾ ਰਿਹਾ ਕਿ ਜਿਹੜੀਆਂ ਘੱਟ ਗਿਣਤੀ ਕੌਮਾਂ ਨੇ ਉਹਨਾਂ ਨੂੰ ਵੀ ਮਾੜਾ ਸਮਝਿਆ ਜਾਂਦਾ, ਕੁਝ ਰਾਜਾਂ ਨੂੰ ਮਾੜਾ ਸਮਝਿਆ ਜਾਂਦਾ, ਕੁਝ ਭਾਸ਼ਾਵਾਂ ਨੂੰ ਮਾੜਾ ਸਮਝਿਆ ਜਾਂਦਾ, ਕੁਝ ਕਮਿਊਨਿਟੀਜ਼ ਨੂੰ ਵੀ ਮਾੜਾ ਸਮਝਿਆ ਜਾਂਦਾ। ਇਸ ਸੰਦਰਭ ਦੇ ਵਿੱਚ ਉਹਨਾਂ ਨੇ ਇਹ ਵੱਡੀਆਂ ਗੱਲਾਂ ਕੀਤੀਆਂ ਨੇ ਤੇ ਜਿਸ ਦੇ ਬਾਰੇ ਭਾਰਤੀ ਜਨਤਾ ਪਾਰਟੀ ਨੂੰ ਆਪਣਾ ਸਪਸ਼ਟੀਕਰਨ ਦੇਣ ਦੇ ਲਈ ਵੱਡਾ ਇਸ ਸੰਬੰਧੀ ਬਿਆਨ ਦੇਣ ਦੇ ਲਈ ਅੱਗੇ ਆਉਣਾ ਪਿਆ ਤੇ ਇਸ ਸੰਬੰਧੀ ਹੋਰ ਵੀ ਕਾਫੀ ਬਿਆਨ ਜਾਂ ਪ੍ਰਤੀ ਬਿਆਨ ਆ ਰਹੇ ਨੇ। ਇਹ ਇੱਕ ਵੱਖਰਾ ਜਿਹੜਾ ਵਰਤਾਰਾ ਸਿੱਖ ਮਾਮਲਿਆਂ ਦੇ ਲੈ ਕੇ ਜੇ ਦੇਖਿਆ ਜਾਵੇ ਤਾਂ ਇੱਕ ਵੱਖਰਾ ਵਰਤਾਰਾ ਸਿਰਜਣ ਦੀ ਇਹ ਜਿਹੜੀ ਹੋ ਰਹੀ ਹੈ ਇੱਕ, ਕਿਉਂਕਿ ਕੇਂਦਰ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, NDA ਦੀ ਸਰਕਾਰ ਹੈ, ਉਸ ਦੇ ਉੱਪਰ ਇਹ ਵੱਡਾ ਤਿੱਖਾ ਹਮਲਾ ਹੋ ਰਿਹਾ ਹੈਗਾ ਜਿਹੜਾ ਕਿ Rahul Gandhi ਨੇ ਕੀਤਾ ਹੈ। ਜੀ
ਡਾਕਟਰ ਸਾਹਿਬ, ਵੱਡੇ ਵਿਚਾਰ ਵਾਲੀ ਗੱਲ ਇਹ ਹੈ ਕਿ Rahul Gandhi ਨੇ ਇੱਕ ਵੱਡਾ ਬਿਆਨ ਦਿੱਤਾ ਹੈ, ਵੱਡੀ ਯਾਨੀ ਕਿ ਸਖਤ ਭਰਿਆ, ਕੌਮਾਂਤਰੀ ਪੱਧਰ ਉੱਤੇ ਫੈਲਿਆ ਸਿੱਖ ਭਾਈਚਾਰਾ ਇਸ ਵੇਲੇ, ਤੇ ਉਸ ਭਾਈਚਾਰੇ ਨਾਲ ਸੰਬੰਧਿਤ ਇਹ ਬਿਆਨ ਮੋਟੇ ਤੌਰ ਤੇ ਜੇਕਰ ਆਪਾਂ ਘੋਖੀਏ ਸਾਹਮਣੇ ਆਉਂਦਾ, ਤਾਂ ਉਹਨਾਂ ਅਮਰੀਕਾ ਦੇ ਵਿੱਚ ਜਾ ਕੇ ਕਿਉਂ ਦਿੱਤਾ ਹੈ? ਇਸ ਬਿਆਨ ਪਿੱਛੇ ਮਕਸਦ ਕੀ ਲੱਗਦਾ ਹੈ? ਕਿਉਂਕਿ ਅਮਰੀਕਾ ਉਹਨਾਂ ਦਾ ਜਿਹੜਾ ਦੌਰਾ ਉਹਨਾਂ ਦਾ ਨਿੱਜੀ ਹੈ, ਵਿਰੋਧੀ ਧਿਰ ਦੇ ਭਾਵੇਂ ਆਗੂ ਨੇ, ਪਰੰਤੂ ਇਹ ਜਿਹੜਾ ਬਿਆਨ ਹੈ ਉਹਨਾਂ ਨੇ ਉੱਥੋਂ ਦੀਆਂ ਜਿਹੜੀਆਂ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਮੀਟਿੰਗਾਂ ਕਰ ਰਹੇ ਨੇ ਉਹਨਾਂ ਦੇ ਵਿੱਚ, ਹਾਲਾਂਕਿ ਇਸ ਬਿਆਨ ਤੋਂ ਬਾਅਦ ਹੋਰ ਵੀ ਕਈ ਵੱਖ-ਵੱਖ ਤਰ੍ਹਾਂ ਦੇ ਬਿਆਨ ਸਾਹਮਣੇ ਆ ਰਹੇ ਨੇ, ਪਰੰਤੂ ਜੇਕਰ ਦੇਖੀਏ ਡਾਕਟਰ ਸਾਹਿਬ ਕਿ ਕੀ ਮਕਸਦ ਹੈ ਇੰਨਾ ਸਖਤ ਬਿਆਨ ਦੇਣਾ ਇੱਕ ਵੱਖਰੀ ਤਰ੍ਹਾਂ ਦਾ, ਜਿਹਦੇ ਵਿੱਚ ਕਹਿਣ ਦਾ ਭਾਵ ਕਿ ਭਾਰਤ ਨੂੰ ਵੀ ਇੱਕ ਤਰ੍ਹਾਂ ਕਲਾਵੇ ਦੇ ਵਿੱਚ ਲੈ ਲੈਣਾ ਤੇ ਸਿੱਖਾਂ ਉੱਤੇ ਵੀ ਕਿ ਸਿੱਖ ਸ਼ਾਇਦ ਭਾਰਤ ਦੇ ਵਿੱਚ ਕਿਹੜੀ ਵਿਵਸਥਾ ਦੇ ਵਿੱਚ ਨੇ, ਇੱਕ ਬਾਹਰ ਜਿਹੜਾ ਮੈਸੇਜ ਉਹ ਇਸ ਤਰ੍ਹਾਂ ਦਾ ਜਾਂਦਾ ਹੈ ਕਿ ਸਿੱਖਾਂ ਦੀ ਸ਼ਾਇਦ ਭਾਰਤ ਦੇ ਵਿੱਚ ਇਸ ਤਰ੍ਹਾਂ ਦੀ ਹਾਲਤ ਹੈ, ਜਿਵੇਂ ਉਹਨਾਂ ਨੇ ਕੜੇ ਦੀ ਗੱਲ ਕੀਤੀ ਹੈ, ਦਸਤਾਰ ਦੀ ਗੱਲ ਕੀਤੀ ਹੈ, ਹੋਰ ਬਹੁਤ ਕੁਝ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਇਹ ਸਿਆਸਤ ਦੀ ਬੜੀ ਡੂੰਘੀ ਗੇਮ ਹੈ। ਇਹਦੇ ਵਿੱਚੋਂ ਦੇਖਿਆ ਜਾਂਦਾ ਹੈ ਵੀ ਸਿਆਸਤ ਦੇ ਵਿੱਚੋਂ ਕਿਹੜੀ ਚੀਜ਼ ਜਾਂ ਕਿਸ ਪੁਆਇੰਟ ਦੇ ਉੱਪਰ ਬਿਆਨ ਦਿੱਤਾ ਜਾਵੇ ਜਾਂ ਕਿਹੜਾ ਬਿਰਤਾਂਤ ਸਿਰਜਿਆ ਜਾਵੇ ਜਿਹੜਾ ਲੰਬੇ ਸਮੇਂ ਦੇ ਵਿੱਚ ਰਾਜਨੀਤੀ ਦੇ ਵਿੱਚ ਲਾਹੇਵੰਦ ਹੋਵੇ। ਹੁਣ ਇਸ ਤਰ੍ਹਾਂ ਦਾ, ਕਿਉਂਕਿ Rahul Gandhi ਨੇ ਅਮਰੀਕਾ 'ਚ ਗਏ ਨੇ, ਉੱਥੇ ਜਿਹੜਾ ਵਿਸ਼ਵ ਦਾ ਮੀਡੀਆ ਸਾਰੀ ਦੁਨੀਆ ਨੂੰ ਕਿ ਇਸ ਤਰ੍ਹਾਂ ਦਾ ਸੰਕੇਤ ਜਾਂਦਾ ਜਿੱਥੇ ਕਿ ਉਹਨਾਂ ਨੇ ਇਹ ਬਿਆਨ ਦਿੱਤਾ, ਕਿਉਂਕਿ ਇਹਦੇ ਤੋਂ ਇਹ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਭਾਰਤੀ ਰਾਜਨੀਤੀ ਦੇ ਵਿੱਚ ਸਿੱਖਾਂ ਨੂੰ, ਸਿੱਖ ਕਮਿਊਨਿਟੀ ਨੂੰ ਇਸ ਕੇਂਦਰ ਦੇ ਵਿੱਚ ਰੱਖ ਕੇ ਜਿਹੜੀ ਰਾਜਨੀਤੀ ਅੱਗੇ ਅੱਗੇ ਵਧੇਗੀ, ਇਹਦੇ ਵਿੱਚ ਇਹਨਾਂ ਨੂੰ ਸਿੱਖਾਂ ਦੇ ਹਿੱਤਾਂ ਬਾਰੇ, ਸਿੱਖਾਂ ਦੀ ਬੋਲੀ ਬਾਰੇ, ਸਿੱਖਾਂ ਦੀ ਭਾਸ਼ਾ ਬਾਰੇ, ਸਿੱਖਾਂ ਦੀ ਕਮਿਊਨਿਟੀ ਬਾਰੇ ਕਾਫੀ ਵੱਡੇ ਪੱਧਰ ਦੇ ਉੱਪਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਹਿੰਦੁਸਤਾਨ ਦੀ ਰਾਜਨੀਤੀ ਦੇ ਵਿੱਚ ਇਹ ਇੱਕ ਵੱਖਰਾ ਜਿਹੜਾ ਵਿਚਾਰ ਸਿਰਜ ਕੇ ਇਹਦੇ ਉੱਪਰ ਰਾਜਨੀਤੀ ਦਾ ਇੱਕ ਕੇਂਦਰ ਹੋਏਗਾ, ਇਹ ਲੱਗ ਰਿਹਾ। ਕਿਉਂਕਿ ਜਿਹੜੀਆਂ ਵੱਡੀਆਂ ਕੌਮਾਂਤਰੀ ਪੱਧਰ ਦੇ ਉੱਪਰ ਜਿਹੜੀਆਂ ਸ਼ਕਤੀਆਂ ਨੇ ਉਹ ਦੇਖਦੀਆਂ ਨੇ ਕਿ ਸਿੱਖ ਕਿੰਨੇ ਪ੍ਰਭਾਵਸ਼ਾਲੀ ਨੇ, ਕਿੱਡੇ ਉਦਮੀ ਨੇ, ਕਿਸ ਤਰ੍ਹਾਂ ਦਾ ਉਹਨਾਂ ਦਾ ਪਿਛੋਕੜ ਹੈ, ਕਿਸ ਤਰ੍ਹਾਂ ਦੀ ਉਹਨਾਂ ਦੀ ਵਿਰਾਸਤ ਹੈ, ਕਿਸ ਤਰ੍ਹਾਂ ਦੀ ਉਹਨਾਂ ਦੀ ਵਿਲੱਖਣਤਾ ਹੈ। ਇਸ ਸੰਦਰਭ ਦੇ ਵਿੱਚ ਸਾਰਾ ਕੁਝ ਖੋਜਣ ਤੋਂ ਬਾਅਦ ਹੀ ਥਿੰਕ ਟੈਂਕ ਆਪਣੀ ਇੱਕ ਰਾਏ ਤਿਆਰ ਕਰਦੇ ਨੇ ਵੀ ਇਸ ਦੇ ਉੱਪਰ ਆਪਾਂ ਇੱਕ ਵਰਤਾਂਤ ਸਿਰਜਿਆ ਜਾਵੇ ਤਾਂ ਜੋ ਹਿੰਦੁਸਤਾਨ ਦੀ ਰਾਜਨੀਤੀ ਦੇ ਵਿੱਚ ਜਿਹੜਾ ਕੋਈ ਅਗਲਾ ਜਿਹੜਾ ਭਵਿੱਖੀ ਜਿਹੜਾ ਹੈਗਾ ਬਦਲਾਅ, ਉਸ ਨੂੰ ਤਿਆਰ ਕਰਨ ਦੇ ਲਈ ਇੱਕ ਜ਼ਮੀਨ ਤਿਆਰ ਕੀਤੀ ਜਾ ਰਹੀ। ਜੀ
ਬਿਲਕੁਲ। ਡਾਕਟਰ ਭਗਵੰਤ ਸਿੰਘ ਜੀ, ਤੁਹਾਡੇ ਕਹਿਣ ਦਾ ਭਾਵ ਕਿ ਲੰਬੀ ਰਾਜਨੀਤੀ ਦੇ ਮਾਮਲੇ ਜਾਂ ਇਰਦ ਗਿਰਦ ਹੀ ਇਹ ਬਿਆਨ ਦਿੱਤਾ ਜਾ ਸਕਦਾ, ਕਿਉਂਕਿ ਹੁਣ ਹਿੰਦੁਸਤਾਨ ਦੇ ਵਿੱਚ ਤਾਂ ਫਿਲਹਾਲ ਨੇੜ ਭਵਿੱਖ ਦੇ ਵਿੱਚ ਕੋਈ ਐਡਾ ਵੱਡੀ ਚੋਣ ਨਹੀਂ ਕਹਿਣ ਦਾ ਭਾਵ। ਜਿਹੜੀ ਹੁਣ ਵਿਧਾਨ ਸਭਾ ਦੀ ਗੱਲ ਕਰ ਲਈਏ ਤਾਂ ਜੰਮੂ ਕਸ਼ਮੀਰ ਤੇ ਹਰਿਆਣਾ, ਪਰ ਜਿਹੜਾ ਸਿੱਖਾਂ ਦਾ ਰਾਜ ਮੰਨਿਆ ਜਾਂਦਾ ਉਹ ਇਸ ਵੇਲੇ ਪੰਜਾਬ ਹੈ। ਪਰ ਕੀ ਹਰਿਆਣੇ ਦੀ ਰਾਜਨੀਤੀ ਨੂੰ ਜਿਹੜੀ ਸਿੱਖ ਵੋਟ ਬੈਂਕ ਦੇ ਮਕਸਦ ਨੂੰ, ਮਨਸ਼ਾ ਨੂੰ ਮੁੱਖ ਰੱਖਦਿਆਂ ਅਜਿਹਾ ਬਿਆਨ ਸਾਹਮਣੇ ਆ ਸਕਦਾ, ਜਾਂ ਲੰਬੀ ਕੋਈ ਰਾਜਨੀਤੀ ਦੀ ਇਹਦੇ ਵਿੱਚ ਤਸਵੀਰ ਉਲੀਕੀ ਗਈ ਜਾਪਦੀ ਹੈ?
ਭਿੰਡਰ ਸਾਹਿਬ, ਇਹਦੇ ਪਿੱਛੇ ਲੰਬੀ ਲੰਬੀ ਰਾਜਨੀਤੀ ਦਾ, ਕਿਉਂਕਿ ਹਰਿਆਣੇ ਦੇ ਵਿੱਚ ਕੋਈ ਬਹੁਤਾ ਪ੍ਰਭਾਵਿਤ ਨਹੀਂ ਕਰ ਰਹੇ, ਕਿਉਂਕਿ ਹਰਿਆਣੇ ਦੀ ਇੱਕ ਜਿਹੜੀ ਪਹਿਲਾਂ ਤੋਂ ਹੀ ਪੰਜਾਬ ਦੇ ਨਾਲ ਜੁੜਿਆ ਹੋਇਆ ਕਨੈਕਟਡ ਹੈਗੀ ਹੈ। ਇਸ ਤਰ੍ਹਾਂ ਦੀ ਜਿਹੜੀ ਸਿੱਖ ਵੋਟ ਹੈ ਜਾਂ ਪੰਜਾਬੀ ਵੋਟ ਹੈ, ਉਹ ਆਪਣੇ ਆਪ ਹੀ ਵੰਡੀ ਹੋਈ ਹੈ ਤਕਰੀਬਨ ਸਾਰੀਆਂ ਪਾਰਟੀਆਂ ਉੱਥੇ ਉੱਥੇ ਨਿਸ਼ਚਿਤ ਹੈ। ਪਰੰਤੂ ਇਹ ਲੱਗ ਰਿਹਾ ਕਿ ਆਉਣ ਵਾਲੇ ਸਮੇਂ ਦੇ ਭਵਿੱਖ ਦੀ ਜਿਹੜੀ ਲੰਬੀ ਰਾਜਨੀਤੀ ਹੈ, ਹਿੰਦੁਸਤਾਨ ਦੀ ਜਿਹੜੀ ਰਾਜਨੀਤੀ ਨੂੰ ਪ੍ਰਭਾਵਿਤ ਕਰੇ, ਉਹ ਉਸ ਦੇ ਟੋਹ ਦਿੰਦਾ ਲੱਗਦਾ। ਬਾਕੀ ਤਾਂ ਇਹਦੇ ਜਿਵੇਂ ਪ੍ਰਤੀਕਰਮ ਆਏਗਾ ਜਾਂ ਇਸ ਸੰਬੰਧ ਦੇ ਵਿੱਚ ਕੀ ਤਿਆਰ ਕੀਤਾ ਜਾਂਦਾ, ਜਿਹੜਾ ਬਲੂਪ੍ਰਿੰਟ ਜਿਵੇਂ ਲੱਗ ਰਿਹਾ ਹੈਗਾ ਪੰਜਾਬ ਦੇ ਵਿੱਚ ਜੋ ਜਿਸ ਤਰ੍ਹਾਂ ਦੀਆਂ ਘਟਨਾਵਾਂ ਪਿਛਲੇ ਸਮੇਂ ਦੌਰਾਨ ਆਪਾਂ ਦੇਖਦੇ ਰਹੇ ਹਾਂ ਵਾਪਰ ਰਹੀਆਂ ਨੇ, ਤੇ ਸਿੱਖ ਜਿਹੜੀ ਰਾਜਨੀਤੀ ਹੈ ਉਸ ਸੰਬੰਧ ਦੇ ਵਿੱਚ ਇੱਕ ਰੋਡ ਮੈਪ ਤੈਅ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੱਗ ਰਹੀ ਹੈ, ਕਿਉਂਕਿ ਜਿਵੇਂ ਹੁਣ ਅਕਾਲੀ ਦਲ ਬੜੇ ਕ੍ਰਾਈਸਿਸ ਦੇ ਵਿੱਚੋਂ ਜਾ ਰਿਹਾ ਹੈਗਾ, ਸੰਕਟ ਦੇ ਵਿੱਚ ਹੈ, ਤੇ ਪੰਜਾਬ ਦੀ ਜਿਹੜੀ ਰਾਜਨੀਤੀ ਦੇ ਵਿੱਚ ਇਸ ਤਰ੍ਹਾਂ ਦਾ ਇੱਕ ਕੋਈ ਨਾ ਕੋਈ ਹਿੰਦੁਸਤਾਨ ਦੇ ਕੌਮੀ ਪੱਧਰ ਦੇ ਉੱਪਰ ਸਿੱਖ ਰਾਜਨੀਤੀ ਨੂੰ ਕੇਂਦਰ 'ਚ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ
ਬਿਲਕੁਲ ਡਾਕਟਰ ਸਾਹਿਬ, 2 ਦਿਨ ਪਹਿਲਾਂ ਜਿਹੜਾ ਕਰਨਾਲ ਦੇ ਵਿੱਚ ਉੱਥੇ ਹਰਿਆਣਾ ਸਿੱਖ ਏਕਤਾ ਦਲ ਵੱਲੋਂ ਇੱਕ ਸਿੱਖ ਸੰਮੇਲਨ ਹੁੰਦਾ ਤੇ ਦਮਦਮਾ ਸਾਹਿਬ ਦੇ ਜਿਹੜੇ ਮੌਜੂਦਾ Jathedar ਨੇ ਗਿਆਨੀ ਹਰਪ੍ਰੀਤ ਸਿੰਘ ਸਮੇਤ ਹੋਰ ਵੱਡੀਆਂ ਧਾਰਮਿਕ ਸ਼ਖਸੀਅਤਾਂ, ਸਿੱਖਇਜ਼ਮ ਨਾਲ ਜੁੜੇ ਲੋਕ ਉੱਥੇ ਪਹੁੰਚਦੇ ਆ। ਤਾਂ ਗਿਆਨੀ ਹਰਪ੍ਰੀਤ ਸਿੰਘ ਦਾ ਇੱਕ ਬਿਆਨ ਬੜਾ ਸੀ ਕਿ ਸਿੱਖ ਕੋਈ ਚਾਰਾ ਨਹੀਂ ਕਿ ਕੋਈ ਸਹਿਜੇ ਖਾ ਜਾਏਗਾ। ਨਾਲ ਉਹਨਾਂ ਨੇ ਕਿਹਾ ਕਿ ਜੇ ਕੋਈ ਖਾਣ ਦਾ ਯਤਨ ਕਰੇਗਾ ਤਾਂ ਫਿਰ ਉਹਨਾਂ ਦਾ ਇਸ ਤੋਂ ਵੀ ਅਗਲਾ ਤਿੱਖਾ ਬਿਆਨ ਸੀ, ਕਹਿੰਦਾ ਭਾਵ ਕਿ ਉਹਨਾਂ ਦੇ ਮਤਲਬ ਗਲੇ ਦੇ ਵਿੱਚ ਅੜ ਜਾਣਗੇ ਸਿੱਖ, ਇਸ ਅਜਿਹੀ ਤਰ੍ਹਾਂ ਦਾ। ਪਰ ਇਸ ਤੋਂ 2 ਦਿਨ ਬਾਅਦ Rahul Gandhi ਵੱਲੋਂ ਸਿੱਖਇਜ਼ਮ ਨੂੰ ਲੈ ਕੇ ਬਿਆਨ ਸਾਹਮਣੇ ਆਉਂਦਾ ਹੈ। ਖੈਰ, ਵੇਖਣ ਵਾਲੀ ਗੱਲ ਹੈ, ਇਹਦੇ ਤੇ ਘੋਖ ਹੋਣ ਦੀ ਲੋੜ ਹੈ। ਪ੍ਰਤੀਕਰਮ ਵੱਡੇ ਪੱਧਰ ਉੱਤੇ ਸਾਹਮਣੇ ਆ ਰਹੇ ਨੇ। ਧਾਰਮਿਕ ਜਿਹੜੀਆਂ ਸਿੱਖ ਧਾਰਮਿਕ ਸ਼ਖਸੀਅਤਾਂ ਵੀ ਇਸ ਮਾਮਲੇ ਦੇ ਵਿੱਚ ਆਪਣਾ ਪ੍ਰਤੀਕਰਮ ਅਗਲੇ ਸਮੇਂ ਦੇ ਸਕਦੀਆਂ ਨੇ। ਫਿਲਹਾਲ ਜਿਹੜੀ ਜਾਣਕਾਰੀ ਸਾਹਮਣੇ ਆਈ ਉਹ ਅਸੀਂ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰ ਰਹੇ ਹਾਂ। ਉਧਰ Jathedar ਸ੍ਰੀ ਅਕਾਲ ਤਖਤ ਸਾਹਿਬ ਗਿਆਨੀ ਰਘਬੀਰ ਸਿੰਘ ਵੱਲੋਂ ਅੱਜ ਇੱਕ ਆਦੇਸ਼ ਕਹਿ ਲਈਏ ਕਿ ਉਹਨਾਂ ਆਪਣੇ ਵੱਲੋਂ ਜਿਹੜਾ ਆਦੇਸ਼ ਦਿੱਤਾ ਹੈ, ਸਿੱਖ ਧਰਮ ਤੇ ਇਸਲਾਮ ਧਰਮ ਦੇ ਵਿੱਚ ਸੋਸ਼ਲ ਮੀਡੀਆ ਉੱਤੇ ਇੱਕ ਵਿਵਾਦ ਜਿਹੜਾ ਖੜਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਦੇ ਇਰਦ ਗਿਰਦ। ਡਾਕਟਰ ਸਾਹਿਬ ਦੱਸਿਓ ਕਿ ਕੀ ਕਹਿਣਾ ਹੈ, ਕਿਸ ਤਰ੍ਹਾਂ ਦਾ ਉਹਨਾਂ ਨੇ ਮਤਲਬ ਆਦੇਸ਼ ਦੇ ਵਿੱਚ ਗੱਲ ਕਹੀ ਹੈ Jathedar ਸਾਹਿਬ ਵੱਲੋਂ ਦੋ ਫਿਰਕਿਆਂ ਨੂੰ, ਦੋ ਫਿਰਕਿਆਂ ਦੇ ਪਿੱਛੇ ਕਿਹੜੀਆਂ ਸ਼ਕਤੀਆਂ ਨੇ, ਉਹਨਾਂ ਦੇ ਕੀ ਮਕਸਦ ਨੇ, ਅਜਿਹਾ ਸਾਰਾ ਕੁਝ। ਜੀ ਡਾਕਟਰ ਸਾਹਿਬ।
ਹੈ। ਪਿੰਡ ਸਾਹਿਬ, ਉਹਨਾਂ ਨੇ ਕਿਹਾ ਵੀ ਅਸਲ ਦੇ ਵਿੱਚ ਸਿੱਖ ਅਤੇ ਮੁਸਲਮ ਭਾਈਚਾਰੇ ਦੇ ਵਿੱਚ ਇੱਕ ਵੱਡੀ ਦਫੇੜ ਪਾਉਣ ਦੇ ਲਈ ਇਹਨਾਂ ਦੇ ਨਾਂ ਦੇ ਉੱਪਰ ਫੇਕ ਸੋਸ਼ਲ ਮੀਡੀਆ ਦੇ ਉੱਪਰ ਅਕਾਊਂਟ ਬਣਾ ਕੇ ਗਲਤ ਸ਼ਬਦਾਵਲੀ ਵਰਤੀ ਜਾ ਰਹੀ ਹੈ, ਜਦ ਕਿ ਉਹ ਨਾ ਹੀ ਉਹ ਸੱਚੇ ਮੁਸਲਮਾਨ ਨੇ, ਨਾ ਹੀ ਉਹ ਸੱਚੇ ਸਿੱਖ ਨੇ। ਇਹਦੇ ਪਿੱਛੇ ਕੋਈ ਨਾ ਕੋਈ ਹੋਰ ਸ਼ਕਤੀ ਹੈ ਜਿਹੜੀ ਕਿ ਇਸ ਤਰ੍ਹਾਂ ਦਾ ਇੱਕ ਦਫੇੜ ਪਾ ਕੇ ਕੋਸ਼ਿਸ਼ ਕਰ ਰਹੀ ਹੈ, ਜਦ ਕਿ ਇਸ ਤਰ੍ਹਾਂ ਦਾ ਕੋਈ ਮਸਲਾ ਹੈ ਨਹੀਂਗਾ। ਇਹਦੇ ਤੋਂ ਇਹ ਲੱਗ ਰਿਹਾ ਬਿਲਕੁਲ ਜਿਵੇਂ ਕਿ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ ਵੀ ਸਿੱਖਾਂ ਨੂੰ ਦੇ ਵਿਚਾਰਧਾਰਾ ਬਾਰੇ, ਸਿੱਖ ਪਹਿਰਾਵੇ ਬਾਰੇ, ਸਿੱਖ ਸੰਦਰਭਾਂ ਬਾਰੇ ਜਿਹੜੀ ਹੈਗੀ ਹੈ ਹਿੰਦੁਸਤਾਨ ਦੀ ਰਾਜਨੀਤੀ ਦੇ ਵਿੱਚ ਕਨਸੈਂਟਰੇਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਕੌਮਾਂਤਰੀ ਪੱਧਰ ਦੇ ਉੱਪਰ ਵੀ ਇਸ ਤਰ੍ਹਾਂ ਦਾ ਇੱਕ ਵਰਤਾਰਾ, ਕਿਉਂਕਿ ਸਿੱਖਾਂ ਦੀ ਜਿਹੜੀ ਪਹਿਚਾਣ ਕੌਮਾਂਤਰੀ ਪੱਧਰ ਦੇ ਉੱਪਰ ਸਿੱਖਾਂ ਦਾ ਇੱਕ ਆਪਣਾ ਆਇਡੈਂਟੀਟੀ ਛੱਡ ਰਹੇ ਨੇ, ਜਾਂ ਪਿੱਛੇ ਜੋ ਘਟਨਾਵਾਂ ਵਾਪਰਦੀਆਂ ਨੇ ਕੈਨੇਡਾ ਦੇ ਵਿੱਚ ਜਾਂ ਹੋਰ ਜਗ੍ਹਾ ਤੇ ਵੀ ਕੁਝ ਇਸ ਤਰ੍ਹਾਂ ਦੀਆਂ ਘਟਨਾਵਾਂ ਵੀ ਵਾਪਰੀਆਂ ਨੇ ਜਿਹਨੂੰ ਆਪਾਂ ਸਮਝ ਸਕਦੇ ਹਾਂ ਸਿੱਖ ਆਇਡੈਂਟੀਟੀ ਦੇ ਨਾਲ ਜੁੜੀਆਂ ਹੋਈਆਂ ਨੇ। ਇਸ ਸੰਦਰਭ ਦੇ ਵਿੱਚ ਜਿਹੜੇ ਵੱਡੇ ਸਿਆਸੀ ਪੰਡਤ ਨੇ ਜਾਂ ਵੱਡੇ ਥਿੰਕ ਟੈਂਕ ਨੇ ਪਾਰਟੀਆਂ ਦੇ, ਹਰੇਕ ਦਲ ਦੇ, ਉਹ ਆਪੋ ਆਪਣਾ ਇਸ ਸੰਬੰਧ ਵਿੱਚ ਸੋਚ ਰਹੇ ਨੇ। ਤਾਂ ਜਿਹੜੀਆਂ ਵੱਡੀਆਂ ਜਿਹੜੀਆਂ ਅਦ੍ਰਿਸ਼ ਸ਼ਕਤੀਆਂ ਨੇ, ਉਹ ਚਾਹੁੰਦੀਆਂ ਨੇ ਕਿ ਸਿੱਖਾਂ ਦੇ ਉੱਪਰ ਇਸ ਤਰ੍ਹਾਂ ਦੀ ਵਿਚਾਰਧਾਰਾ ਦਾ ਇੱਕ ਪ੍ਰਵਚਨ ਸਿਰਜਿਆ ਜਾਵੇ। ਇਹ ਸਿਰਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਸੰਦਰਭ ਦੇ ਵਿੱਚ ਇਹ ਮੰਨਿਆ ਜਾ ਸਕਦਾ ਹੈ।
ਬਿਲਕੁਲ ਬਿਲਕੁਲ। ਡਾਕਟਰ ਭਗਵੰਤ ਸਿੰਘ ਜੀ, ਜਿਵੇਂ Rahul Gandhi ਦਾ ਬਿਆਨ ਅਮਰੀਕਾ ਤੋਂ ਜਿਹੜਾ ਵੱਡੇ ਪੱਧਰ ਉੱਤੇ ਅੱਗੇ ਸਪਰੈਡ ਹੋ ਰਿਹਾ ਹੈ, ਉਹਦੇ ਵਿੱਚ ਉਹਨਾਂ ਨੇ RSS ਦਾ ਵੀ ਜ਼ਿਕਰ ਕੀਤਾ ਹੈ, ਉਹ ਉਹਨਾਂ ਦਾ ਕੀ ਹੈ ਮੁਤੱਲਕ, ਉਹਦੇ ਪਿੱਛੇ ਕੀ ਹੈ ਕਹਿਣਾ ਚਾਹੁੰਦੇ ਆ?
ਭਿੰਡਰ ਸਾਹਿਬ, ਜਿਵੇਂ RSS ਬਾਰੇ ਉਹਨਾਂ ਨੇ ਇਹ ਕਿਹਾ ਵੀ RSS ਕੁਝ ਰਾਜਾਂ ਨੂੰ ਮਾੜਾ ਸਮਝ ਰਹੀ ਹੈ, ਕੁਝ ਰਾਜਾਂ ਬਾਰੇ ਉਹਨਾਂ ਦੀ ਜਿਹੜੀ ਪਹੁੰਚ ਹੈ RSS ਦੀ ਉਹ ਵੱਖਰੀ ਤਰ੍ਹਾਂ ਦੀ ਹੈ। ਇਸੇ ਤਰ੍ਹਾਂ ਕੁਝ ਕਮਿਊਨਿਟੀ ਬਾਰੇ, ਕੁਝ ਫਿਰਕਿਆਂ ਬਾਰੇ ਜਾਂ ਕੁਝ ਧਰਮਾਂ ਬਾਰੇ RSS ਦੀ ਪਹੁੰਚ ਵੱਖਰੀ ਤਰ੍ਹਾਂ ਦੀ ਹੈ, ਉਹਨਾਂ ਨੂੰ ਮਾੜਾ ਸਮਝਦੇ। ਕੁਝ ਭਾਸ਼ਾਵਾਂ ਬਾਰੇ, ਕੁਝ ਸੱਭਿਆਚਾਰ ਬਾਰੇ, ਇਸ ਤਰ੍ਹਾਂ ਉਹਨਾਂ ਨੇ ਕਈ ਕਈ ਨੁਕਤੇ ਉਠਾਏ ਨੇ। ਇਹਦੇ ਵਿੱਚੋਂ ਜੋ ਆਪਾਂ ਜੇ ਇਹਨੂੰ ਆਪਾਂ ਹਿੰਦੁਸਤਾਨ ਦੇ ਪਰਸਪੈਕਟਿਵ ਦੇ ਵਿੱਚ ਦੇਖੀਏ ਤਾਂ ਉਹ ਸਾਡੇ ਸਾਹਮਣੇ ਦ੍ਰਿਸ਼ਮਾਨ ਹੋ ਜਾਂਦੇ ਨੇ ਵੀ ਕਿਹੜੇ ਰਾਜਾਂ ਦੀ ਗੱਲ ਕਰ ਰਹੇ ਨੇ ਤਾਂ ਕਿਹੜੇ ਕਮਿਊਨਿਟੀ ਦੀ ਤੇ ਕਿਹੜੀਆਂ ਭਾਸ਼ਾਵਾਂ ਬਾਰੇ, ਕਿਉਂਕਿ ਪਿਛਲੇ ਸਮੇਂ ਦੇ ਦੌਰਾਨ ਇਹ ਮਾਮਲੇ ਕਾਫੀ ਉੱਭਰਦੇ ਰਹੇ ਨੇ। ਤੇ ਇਸ ਸੰਬੰਧ ਦੇ ਵਿੱਚ ਉਹਨਾਂ ਦਾ ਕਹਿਣਾ ਵੀ ਜਿਹੜੀ RSS ਦੀ ਸੋਚ ਹੈ ਘੱਟ ਗਿਣਤੀਆਂ ਦੀਆਂ ਜਿਹੜੀਆਂ ਭਾਸ਼ਾਵਾਂ ਜਾਂ ਘੱਟ ਗਿਣਤੀ ਜਿਹੜੇ ਫਿਰਕੇ ਨੇ ਉਹਨਾਂ ਦੇ ਪ੍ਰਤੀ RSS ਦੀ ਸੋਚ ਜਿਹੜੀ ਉਹਨਾਂ ਨੂੰ ਦਬਾਉਣ ਵਾਲੀ ਹੈ, ਉਹਨਾਂ ਦੇ ਪ੍ਰਤੀ ਬਹੁਤ ਹੀ ਜ਼ਿਆਦਾ ਅੱਗੇ ਵਧ ਰਹੀ ਹੈ, ਜਿਸ ਸੰਬੰਧ ਦੇ ਵਿੱਚ ਉਹਨਾਂ ਨੇ ਇਹ ਕਿਹਾ ਹੈਗਾ ਤੇ RSS ਦੇ ਉੱਪਰ ਉਹਨਾਂ ਨੇ ਇਹ ਤਿੱਖਾ ਹਮਲਾ ਕੀਤਾ।
ਡਾਕਟਰ ਸਾਹਿਬ, ਜੇਕਰ ਆਪਾਂ ਦੇਖੀਏ Jathedar ਸ੍ਰੀ ਅਕਾਲ ਤਖਤ ਸਾਹਿਬ ਨੇ ਚਲੋ ਇਸਲਾਮ ਤੇ ਸਿੱਖੀਜ਼ਮ ਦੇ ਵਿੱਚ ਉਹਨਾਂ ਨੇ ਕਿਹਾ ਵੀ ਜਿਹੜੀ ਭਾਈਚਾਰਕ ਸਾਂਝ ਬਰਕਰਾਰ ਰਹਿਣੀ ਚਾਹੀਦੀ ਹੈ, ਜਿਹੜਾ ਧਰਮਾਂ ਦੇ ਵਿੱਚ ਅਜਿਹੀ ਨਫ਼ਰਤ ਫੈਲਾਉਣ ਦੀ ਕੋਸ਼ਿਸ਼ ਕਰਦੇ ਨੇ ਉਹ ਕਿਸੇ ਧਰਮ ਦੇ ਸੱਚੇ ਪੈਰੋਕਾਰ ਨਹੀਂ ਹੋ ਸਕਦੇ। ਪਰ ਜੇਕਰ ਦੇਖੀਏ Rahul Gandhi ਸਾਹਿਬ ਵੱਲੋਂ ਜਿਹੜਾ ਉੱਥੇ ਬਿਆਨ ਦਿੱਤਾ ਗਿਆ ਅਮਰੀਕਾ ਦੇ ਵਿੱਚ, ਸਿੱਖਇਜ਼ਮ ਨਾਲ ਉਹ ਜੁੜਿਆ ਹੈ, ਉਹਨਾਂ ਨੇ ਕੁਝ ਕਕਾਰਾਂ ਦਾ ਜ਼ਿਕਰ ਕੀਤਾ ਹੈ ਕਿ ਸ਼ਾਇਦ ਸਿੱਖਾਂ ਦੀ Bharat ਦੇ ਵਿੱਚ ਦੁਰਦਸ਼ਾ ਉਹਨਾਂ ਨੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ ਦੁਨੀਆ ਸਾਹਮਣੇ, ਪਰੰਤੂ ਹਕੀਕਤ ਦੇ ਵਿੱਚ ਸ਼ਾਇਦ ਅਜਿਹਾ ਨਹੀਂ। ਕੁਝ ਘਟਨਾਵਾਂ ਜਿਵੇਂ ਡਾਕਟਰ ਸਾਹਿਬ ਤੁਸੀਂ ਕਿਹਾ ਕਿ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ, ਉਹ ਹਰ ਕਮਿਊਨਿਟੀ ਦਾ ਮੁੱਦਾ, ਮਤਲਬ ਹਰ ਕਮਿਊਨਿਟੀ ਨਾਲ ਜੁੜੀਆਂ ਵੀ ਹੋ ਸਕਦੀਆਂ ਨੇ। ਖੈਰ, ਸਿੱਖ ਇੱਕ ਬਹਾਦਰ ਕੌਮ ਹੈ, ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ ਵੱਡਾ ਰੋਲ ਨਿਭਾਇਆ, ਵੱਡੀਆਂ ਕੁਰਬਾਨੀਆਂ ਦਿੱਤੀਆਂ ਤੇ ਦੇਸ਼ ਦੇ ਹੁਣ ਵੀ ਵਿਕਾਸ ਤੇ ਖੁਸ਼ਹਾਲ ਦੇ ਵਿੱਚ ਜਿਹੜੇ ਸਿੱਖ ਕੌਮ ਵੱਡਾ ਯੋਗਦਾਨ ਪਾ ਰਹੀ ਹੈ। ਪਰ ਜਿਵੇਂ Rahul Gandhi ਦੇ ਬਿਆਨ ਮਗਰੋਂ ਜਿਹੜਾ ਪ੍ਰਤੀਕਰਮ ਭਾਜਪਾ ਵੱਲੋਂ ਆਉਂਦਾ ਹੈ, ਭਾਜਪਾ ਦੇ ਬੁਲਾਰੇ ਮਿਸਟਰ RP Singh ਦਾ ਕਹਿਣਾ ਹੈ ਕਿ ਉਹ ਅਜਿਹਾ ਬਿਆਨ ਜਿਹੜੀ ਉਹਨਾਂ ਨੇ ਗੱਲ ਅਮਰੀਕਾ ਦੇ ਵਿੱਚ ਕੀਤੀ ਹੈ, ਉਹਨਾਂ ਦਾ ਸਿੱਧਾ ਉਹਨਾਂ ਦਾ ਚੈਲੰਜ ਹੈ ਕਿ ਇਹ ਗੱਲ Bharat ਦੇ ਵਿੱਚ ਆ ਕੇ ਕਹਿ ਕੇ ਵਿਖਾਉਣ। ਇਹਦੇ ਪਿੱਛੇ ਕੀ ਆਪਾਂ ਕੀ ਸਮਝਦੇ ਹਾਂ, ਕਿਉਂ ਕਿਹਾ ਉਹਨਾਂ ਨੇ ਕਿ Bharat ਦੇ ਵਿੱਚ ਆਓ ਤੇ ਕਹੋ, ਫਿਰ ਦੇਖਾਂਗੇ ਅਸੀਂ ਕਿ ਅਸੀਂ ਇਹਦੇ ਮਾਮਲੇ ਦੇ ਵਿੱਚ।
ਪੁਲਿਸ ਪਰਚਾ।
ਪਿੰਟਰ ਸਾਹਿਬ, ਇਹ ਉਹਨਾਂ ਦਾ ਕਹਿਣ ਦਾ ਭਾਵ ਹੈ ਕਿਉਂਕਿ ਉਹ ਅਮਰੀਕਾ ਦੇ ਵਿੱਚ ਉਹਨਾਂ ਨੇ ਕਿਹਾ ਹੈਗਾ, ਇਸ ਸੰਬੰਧ ਦੇ ਵਿੱਚ ਇੱਥੇ ਕਾਨੂੰਨੀ ਜਿਹੜੀ ਚਾਰਾਜੋਈ ਨਹੀਂ ਕਰ ਸਕਦੇ। ਉਹਨਾਂ ਦਾ ਮਤਲਬ ਹੈ ਵੀ ਭਾਰਤ ਆ ਕੇ ਇਸ ਤਰ੍ਹਾਂ ਦੀ ਗੱਲ ਕਹੋ ਤੇ ਫਿਰ ਅਸੀਂ ਇਹਦੇ ਬਾਰੇ ਜਿਹੜਾ ਲੀਗਲ ਜਿਹੜੀ ਹੈਗੀ ਆ ਕਾਰਵਾਈ ਕਰਾਂਗੇ। ਇਸ ਸੰਬੰਧ ਦੇ ਵਿੱਚ ਇਹ ਵੀ ਹੈ ਕਿਉਂਕਿ ਆਰਪੀ ਸਿੰਘ ਨੇ ਇਹ ਕਿਹਾ ਕਿ ਇਹ ਬਹੁਤ ਗਲਤ ਧਾਰਨਾ ਜਿਹੜੀ Rahul Gandhi ਉੱਥੇ ਪੇਸ਼ ਕਰ ਰਹੇ ਨੇ, ਇਹ ਹਿੰਦੁਸਤਾਨ ਦੇ ਅਕਸ ਨੂੰ ਢਾਹ ਲਾ ਰਹੀ ਹੈ ਤੇ ਇਸ ਤਰ੍ਹਾਂ ਦੀਆਂ ਸਥਿਤੀਆਂ ਨਹੀਂ ਹੈਗੀਆਂ। ਤੇ ਦੂਸਰੀ ਗੱਲ ਇਹ ਵੀ ਹੈ, ਭਾਰਤੀ ਜਨਤਾ ਪਾਰਟੀ ਨੇ ਸ਼੍ਰੀ ਆਰਪੀ ਸਿੰਘ ਜਿਹੜਾ ਕਿ ਇੱਕ ਸਿੱਖ ਚਿਹਰਾ, ਉਹਨਾਂ ਨੂੰ ਅੱਗੇ ਕਰਕੇ ਉਹਨਾਂ ਦੇ ਰਾਹੀਂ ਇਹ ਬਿਆਨ ਦਵਾਇਆ ਤੇ ਇਹ ਵੀ ਸਪਸ਼ਟ ਕਰਦਾ ਵੀ ਸਿੱਖਾਂ ਦਾ ਇੰਨਾ ਉਹ ਨਹੀਂ ਹੈ ਜਿਸ ਤਰ੍ਹਾਂ ਦਾ ਉਹਨਾਂ ਨੂੰ ਪੇਸ਼ ਕਰਕੇ ਕੀਤਾ ਜਾ ਰਿਹਾ ਹੈ।
ਹੂੰ
ਪਰ ਜਿਵੇਂ ਕਿ ਸਿੱਖਾਂ ਦੀ ਜਿਹੜੀ ਇੱਕ ਛਵੀ ਹੈ, ਚਾਹੇ ਉਹ ਕਿਸਾਨ ਅੰਦੋਲਨ ਹੋਵੇ, ਚਾਹੇ ਕੋਈ ਹੋਰ ਵੀ ਅੰਦੋਲਨ ਹੋਵੇ, ਜਾਂ ਹੁਣ ਵੀ ਜਿਹੜੇ ਚੱਲ ਰਹੇ ਨੇ, ਜਿਸ ਤਰ੍ਹਾਂ ਕਿ ਕਿਸਾਨਾਂ ਨੇ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ SKM ਜਾਂ ਹੋਰ ਜਥੇਬੰਦੀਆਂ, ਉਹਨਾਂ ਦੀ Rahul Gandhi ਦੇ ਨਾਲ ਮੀਟਿੰਗ ਹੋਣੀ ਤੇ ਇਹ ਵੀ ਜਿਹੜੀ ਭਾਰਤ ਸਰਕਾਰ ਦੇ ਪ੍ਰਤੀ ਨੂੰ ਆਪਣਾ ਇੱਕ ਲੱਗ ਰਿਹਾ ਹੈਗਾ ਕਿ ਪੰਜਾਬ ਪ੍ਰਤੀ ਇਸ ਤਰ੍ਹਾਂ ਦਾ ਉਹਨਾਂ ਦਾ ਐਟੀਟਿਊਡ ਹੈ ਕਿ Rahul Gandhi ਦੇ ਨਾਲ ਜਿਹੜੀਆਂ ਸਿੱਖ ਜਿਹੜੀ ਮਾਨਸਿਕਤਾ ਜੁੜਦੀ ਜਾ ਰਹੀ ਹੈ, ਸ਼ਾਇਦ ਇਸ ਸੰਦਰਭ ਦੇ ਵਿੱਚ ਉਹਨਾਂ ਨੇ ਇਹ ਬਿਆਨ ਦਿੱਤਾ ਹੋਵੇ।
ਹੂੰ ਹੂੰ ਬਿਲਕੁਲ, ਜਿਹੜੀਆਂ ਖਬਰਾਂ ਆ ਰਹੀਆਂ ਨੇ ਅਮਰੀਕਾ ਦੇ ਵਿੱਚ ਵੀ ਕੋਈ ਸਿੱਖ ਵਫਦ Rahul Gandhi ਨੂੰ ਮਿਲਦੇ ਆ।
ਤੇ ਇਸ ਸੰਬੰਧ ਦੇ ਵਿੱਚ ਭਾਜਪਾ
ਜੀ।
ਬਿਲਕੁਲ ਇਸੇ ਤਰ੍ਹਾਂ ਇਸੇ ਸੰਦਰਭ ਦੇ ਵਿੱਚ ਸ਼੍ਰੀ ਆਰਪੀ ਸਿੰਘ ਨੇ ਆਪਣਾ ਤਿੱਖਾ ਬਿਆਨ ਜਾਰੀ ਕੀਤਾ ਹੈ। ਜੀ
ਬਿਲਕੁਲ ਡਾਕਟਰ ਸਾਹਿਬ, ਜਿਹੜੀਆਂ ਸੰਭਾਵਨਾਵਾਂ ਵੱਧ ਕੇ ਅੱਗੇ ਸਾਹਮਣੇ ਆ ਰਹੀਆਂ ਨੇ, ਸ਼ਾਇਦ Rahul Gandhi ਦੇ ਬਿਆਨ ਉੱਤੇ ਭਾਰਤ ਸਰਕਾਰ ਨੂੰ ਵੀ ਸਾਰਾ ਕੁਝ ਸਪਸ਼ਟ ਕਰਨਾ ਪਵੇਗਾ, ਅਧਿਕਾਰਤ ਤੌਰ ਤੇ ਬਿਆਨ ਦੇਣਾ ਪੈ ਸਕਦਾ। ਕਦੋਂ ਦੇਣਗੇ, ਕੀ Rahul Gandhi ਦੀ ਜਦੋਂ ਵਾਪਸੀ ਉੱਤੇ ਉਦੋਂ ਜਾਂ ਕਿਵੇਂ, ਇਹ ਵੇਖਣ ਵਾਲੀ ਗੱਲ ਹੈ। ਤੇ ਨਾਲ ਜਿਹੜਾ ਹੈ ਹੁਣ ਆਗਾਮੀ ਪਾਰਲੀਮੈਂਟ ਹੋਣਾ, ਉਹਦੇ ਵਿੱਚ ਵੀ ਇਹ ਸਾਰਾ ਮੁੱਦਾ ਬੜੇ ਵੱਡੇ ਪੱਧਰ ਤੇ ਚਰਚਾ ਦਾ ਵਿਸ਼ਾ ਰਹੇਗਾ। ਤੇ ਵਿਰੋਧੀ ਧਿਰ ਤੇ ਸਰਕਾਰੀ ਧਿਰ, ਕਹਿਣ ਦਾ ਭਾਵ ਕਿ ਸੱਤਾ ਧਿਰ, ਇਸ ਮਾਮਲੇ ਦੇ ਵਿੱਚ ਆਹਮੋ ਸਾਹਮਣੇ ਜ਼ਰੂਰ ਹੋਣਗੇ। ਹੁਣ ਵੇਖਣ ਵਾਲੀ ਗੱਲ ਹੋਵੇਗੀ ਕਿ ਅਗਲੇ ਸਮੇਂ ਇਹ ਸਾਰਾ ਮਾਮਲਾ, ਇਹ ਬਿਆਨ, ਇਹਦਾ ਪ੍ਰਤੀਕਰਮ, ਇਹਦਾ ਮਕਸਦ ਤੇ ਇਹਦਾ ਜਿਹੜਾ ਦੋਨੇ ਧਿਰਾਂ ਵੱਲੋਂ ਕਿਸ ਤਰ੍ਹਾਂ ਦਾ ਇਹਨੂੰ ਅੱਗੇ ਵਧਾ ਕੇ ਪੇਸ਼ ਕੀਤਾ ਜਾ ਸਕਦਾ ਹੈ ਤੇ ਇਸ ਸਾਰੇ ਮਾਮਲੇ ਦੇ ਵਿੱਚ ਸਿੱਖਇਜ਼ਮ ਕਿੱਥੇ ਖੜਾ ਵਿਖਾਈ ਦੇਵੇਗਾ। ਖੈਰ, ਅੱਗੇ ਆਈਏ ਡਾਕਟਰ ਸਾਹਿਬ, CPI ਦੇ ਵੱਡੇ ਆਗੂ, ਕਹਿ ਲਈਏ ਕਿ ਜਨਰਲ ਸਕੱਤਰ, ਖੱਬੇ ਪੱਖੀ ਇੱਕ ਵੱਡੀ ਸ਼ਖਸੀਅਤ ਸੀਤਾਰਾਮ ਯੇਚੁਰੀ, ਕਹਿਣ ਦਾ ਭਾਵ ਕਿ ਜੇਚਰੀ ਸਾਹਿਬ, ਉਹ ਪਿਛਲੇ ਕਈ ਦਿਨਾਂ ਤੋਂ ਬਿਮਾਰ ਨੇ, ਦਿੱਲੀ ਦੇ ਏਮਜ਼ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਡਾਕਟਰ ਸਾਹਿਬ ਦੱਸਿਓ ਕਿ ਉਹਨਾਂ ਦੀ ਸ਼ਖਸੀਅਤ ਦੀ ਇਸ ਵੇਲੇ ਜਿਹੜੀ ਹੈ ਦੇਸ਼ ਨੂੰ ਕੀ ਲੋੜ ਸੀ, ਖਾਸ ਕਰਕੇ ਖੱਬੀ ਪੱਖੀ ਵਿਚਾਰਧਾਰਾ ਨੂੰ, ਤੇ ਉਹਨਾਂ ਦੀ ਹਾਲਤ ਕਿਵੇਂ ਹੈ ਜਿਹੜੀ ਹੈ ਸਾਹਮਣੇ ਆ ਰਹੀ ਹੈ? ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਸ਼੍ਰੀ ਸੀਤਾਰਾਮ ਯੇਚੁਰੀ CPI ਦੇ ਵੱਡੇ ਦਿੱਗਜ ਲੀਡਰ ਸਨ, ਜਿਨ੍ਹਾਂ ਦੀ ਵਿਚਾਰਧਾਰਾ ਦੇਸ਼ ਦੀ ਤੇ ਕੌਮੀ ਤੇ ਕੌਮਾਂਤਰੀ ਪ੍ਰਸਥਿਤੀਆਂ ਬਾਰੇ ਬਿਲਕੁਲ ਸਪਸ਼ਟ ਸੀ ਤੇ ਉਹ ਖੱਬੇ ਪੱਖੀ ਲਹਿਰ ਨੂੰ ਅੱਗੇ ਵਧਾਉਣ ਦੇ ਲਈ ਨਿਰੰਤਰ ਯਤਨਸ਼ੀਲ ਸਨ ਤੇ ਉਹਨਾਂ ਦਾ ਜਿਹੜਾ ਕਿਰਦਾਰ ਵੀ ਇੱਕ ਰੋਲ ਮਾਡਲ ਦੀ ਤਰ੍ਹਾਂ ਮੰਨਿਆ ਜਾਂਦਾ ਸੀ ਕਾਮਰੇਡਾਂ ਦੇ ਵਿੱਚ। ਖੱਬੇ ਪੱਖੀ ਲਹਿਰ ਦੇ ਵਿੱਚ ਉਹਨਾਂ ਦੀ ਕਾਫੀ ਵੱਡੀ ਦੇਣ ਸੀ। ਸੀਤਾਰਾਮ ਯੇਚੁਰੀ ਜੀ ਪਿਛਲੇ ਦਿਨਾਂ ਤੋਂ ਨਮੋਨੀਆ ਤੋਂ ਪੀੜਤ ਹੋਏ ਤੇ ਉਹ ਏਮਸ ਦੇ ਵਿੱਚ ਇਲਾਜ ਅਧੀਨ ਨੇ, ਜਿੱਥੇ ਕਿ ਦੱਸਿਆ ਜਾ ਰਿਹਾ ਉਹਨਾਂ ਦੀ ਹਾਲਤ ਕਾਫੀ ਗੰਭੀਰ ਹੈ ਤੇ ਕਿਉਂਕਿ ਉਹਨਾਂ ਦਾ ਜਿਹੜਾ ਇੱਕ ਖੱਬੇ ਪੱਖੀ ਧਿਰਾਂ ਨੂੰ ਇਕੱਠੇ ਕਰਨ ਦੇ ਲਈ, ਖੱਬੇ ਪੱਖੀ ਵਿਚਾਰਧਾਰਾ ਨੂੰ ਅੱਗੇ ਫੈਲਾਉਣ ਦੇ ਲਈ ਉਹਨਾਂ ਦਾ ਵੱਡਾ ਯੋਗਦਾਨ ਹੈ। ਸੀਤਾਰਾਮ ਯੇਚੁਰੀ ਅੱਛੀ ਸ਼ਖਸੀਅਤ ਦੇ ਮਾਲਕ ਨੇ, ਜਿਹੜੇ ਵੱਡੇ ਲੀਡਰ ਨੇ। ਅਜਿਹੇ ਲੀਡਰ ਉਹ ਇੱਕ ਪੀੜ੍ਹੀ ਹੈ, ਜਿਸ ਤਰ੍ਹਾਂ ਕਿ ਬਹੁਤ ਪੁਰਾਣੇ ਲੀਡਰ ਦੂਸਰੀਆਂ ਪਾਰਟੀਆਂ ਦੇ ਵਿੱਚ ਸੀ ਤੇ ਨਵੀਂ ਪੀੜ੍ਹੀ ਆ ਰਹੀ ਹੈ। ਪਹਿਲੀ ਪੀੜ੍ਹੀ ਦੇ ਕਾਫੀ ਗੰਭੀਰ ਲੀਡਰ, ਜਿਨ੍ਹਾਂ ਦਾ ਆਪਣਾ ਅਕਸ ਹੈ, ਜਿਨ੍ਹਾਂ ਦਾ ਆਪਣਾ ਕੱਦ ਹੈ, ਜਿਨ੍ਹਾਂ ਦਾ ਇੱਕ ਕਲਟ ਹੈ, ਪ੍ਰਭਾਵ ਹੈ, ਤੇ ਉਹਨਾਂ ਦੀ ਸ਼ੀਘਰ ਤੰਦਰੁਸਤੀ ਦੇ ਲਈ ਆਪਾਂ ਤਾਂ ਕਾਮਨਾ ਕਰ ਸਕਦੇ ਹਾਂ ਜੀ।
ਬਿਲਕੁਲ ਡਾਕਟਰ ਸਾਹਿਬ, ਖੱਬੇ ਪੱਖੀ ਵੱਡੀ ਸ਼ਖਸੀਅਤ ਰਹੇ ਪੰਜਾਬ ਤੋਂ, ਕਹਿਣ ਦਾ ਭਾਵ ਕਿ ਕਾਮਰੇਡ ਹਰਕ੍ਰਿਸ਼ਨ ਸਰਜੀਤ, ਉਹਨਾਂ ਤੋਂ ਬਾਅਦ ਜਿਹੜਾ ਖੱਬੇ ਪੱਖ ਲਿਹਾਜ਼ ਉੱਤੇ ਜਿਹੜਾ ਵੱਡਾ ਨਾਂ ਚਰਚਾ ਦਾ ਜਿਹੜਾ ਵਿਸ਼ਾ ਬਣਿਆ ਹੋਇਆ ਉਹ ਹੈ ਸੀਤਾਰਾਮ ਯੇਚੁਰੀ ਸਾਹਿਬ। ਖੈਰ, ਉਹ ਇੰਨੀ ਦਿਨੀ ਏਮਸ ਦਿੱਲੀ ਦੇ ਵਿੱਚ ਦਾਖਲ ਨੇ ਤੇ ਦੁਆ ਕਰਦੇ ਹਾਂ ਉਹਨਾਂ ਦੀ ਤੰਦਰੁਸਤੀ ਦੀ। ਖੈਰ, ਸਿਆਸਤ ਦੀ ਜਿਹੜੀ ਅਗਲੀ ਇੱਕ ਗੱਲ ਡਾਕਟਰ ਸਾਹਿਬ ਹਰਿਆਣੇ ਨਾਲ ਜੁੜੀ, ਹਰਿਆਣੇ ਦੇ ਵਿੱਚ ਆਮ ਚੋਣ ਹੈ, ਆਪ ਤੇ ਕਾਂਗਰਸ ਦਾ ਸਮਝੌਤਾ ਹੁੰਦਾ ਹੁੰਦਾ ਉਹ ਅੜ ਗਿਆ। ਲੰਘੇ ਕੱਲ੍ਹ ਆਪ ਨੇ 20 ਜਿਹੜੇ ਉਮੀਦਵਾਰਾਂ ਦੀ ਸੂਚੀ ਪਹਿਲੀ ਜਾਰੀ ਕੀਤੀ। ਅੱਜ ਆਪ ਦੇ ਜਿਹੜੇ ਕੌਮੀ ਜਨਰਲ ਸਕੱਤਰ ਸੰਗਠਨ ਡਾਕਟਰ ਸੰਦੀਪ ਪਾਠਕ, ਉਹਨਾਂ ਵੱਲੋਂ ਦੂਜੀ ਜਿਹੜੀ ਸੂਚੀ 9 ਉਮੀਦਵਾਰਾਂ ਦਾ ਐਲਾਨ ਕਰ ਦਿੱਤਾ। ਕਿਵੇਂ ਦੇਖਦੇ ਆ ਕਿ ਹੁਣ ਦੂਰੀਆਂ ਕਾਂਗਰਸ ਨਾਲ, ਕਿਉਂਕਿ ਇੰਡੀਆ ਗੱਠਜੋੜ ਦੇ ਵਿੱਚ ਇਕੱਠੇ ਨੇ, ਭਾਵੇਂ ਕਿ ਬਿਆਨ ਆ ਰਿਹਾ ਕਿ ਸਾਡਾ ਇਹ ਜਿਹੜਾ ਸੂਬਾਈ ਪੱਧਰ ਦਾ ਵੱਖਰਾ ਹੈ ਪ੍ਰੋਗਰਾਮ ਹੈ, ਨੈਸ਼ਨਲ ਪੱਧਰ ਤੇ ਅਸੀਂ ਇੰਡੀਆ ਗੱਠਜੋੜ ਦੇ ਨਾਲ ਹੀ ਆ, ਅਜਿਹੀ ਤਰ੍ਹਾਂ ਦਾ ਵੀ ਬਿਆਨ ਆਪ ਦੀ ਧਿਰ ਵੱਲੋਂ ਆ ਰਿਹਾ ਜਿਹੜੇ ਹਰਿਆਣੇ ਦੇ ਜਿਹੜੇ ਸਟੇਟ ਪ੍ਰੈਜ਼ੀਡੈਂਟ ਨੇ ਸੁਸ਼ੀਲ ਗੁਪਤਾ ਵੱਲੋਂ। ਕਿਵੇਂ ਦੇਖਦੇ ਹੋ ਇਸ ਸਾਰੇ ਮਾਹੌਲ ਨੂੰ, ਹਰਿਆਣੇ ਦੀ ਜਿਹੜੀ ਇਲੈਕਸ਼ਨ ਹੈ ਦੋਨਾਂ ਧਿਰਾਂ ਦੇ ਵਿੱਚ ਦੂਜੀ ਸੂਚੀ ਆਪ ਵੱਲੋਂ ਅੱਜ ਲਿਆ ਦੇਣੀ, ਜਾਰੀ ਕਰ ਦੇਣੀ? ਜੀ ਡਾਕਟਰ ਸਾਹਿਬ।
ਜਿਸ ਤਰ੍ਹਾਂ ਦੀਆਂ ਘਟਨਾਵਾਂ ਹਰਿਆਣੇ ਦੇ ਵਿੱਚ ਵਾਪਰ ਰਹੀਆਂ ਨੇ, ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ ਵਿੱਚ ਹੁਣ ਜਿਹੜੀਆਂ ਸਮਝੌਤੇ ਦੀਆਂ ਸੰਭਾਵਨਾਵਾਂ ਸੀ ਉਹ ਬਹੁਤ ਦੂਰ ਜਾ ਚੁੱਕੀਆਂ ਨੇ। ਇਹਦੇ ਤੋਂ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਨੇ ਜਿਸ ਤਰ੍ਹਾਂ ਕਿ ਅੱਜ 9 ਕੈਂਡੀਡੇਟਾਂ ਦੇ ਐਲਾਨ ਹੋਰ ਕਰ ਦਿੱਤੇ ਨੇ, 29 ਕੈਂਡੀਡੇਟ ਉਹਨਾਂ ਨੇ ਐਲਾਨ ਦਿੱਤੇ ਨੇ 90 ਸੀਟਾਂ ਦੇ ਵਿੱਚੋਂ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਉਹ ਉਮੀਦਵਾਰਾਂ ਦਾ ਐਲਾਨ ਕਰਨਗੇ ਤੇ ਆਪਣੇ ਤੌਰ ਤੇ ਚੋਣ ਲੜਨਗੇ। ਉੱਧਰੋਂ ਕਾਂਗਰਸ ਪਾਰਟੀ ਵੀ ਆਪਣੇ ਦਮ ਦੇ ਉੱਪਰ ਹਰਿਆਣੇ ਦੀ ਚੋਣ ਲੜਨਾ ਪਸੰਦ ਕਰ ਰਹੀ ਹੈ ਤੇ ਬੇਸ਼ੱਕ ਇੰਡੀਆ ਗੱਠਜੋੜ ਦੇ ਇਹ ਦੋਨੋਂ ਭਾਈਵਾਲ ਨੇ, ਪਰੰਤੂ ਜਿਹੜੀਆਂ ਸਥਾਨਕ ਹਰਿਆਣੇ ਦੀਆਂ ਪ੍ਰਸਥਿਤੀਆਂ ਨੇ ਉਹਨਾਂ ਦੇ ਮੱਦੇਨਜ਼ਰ ਇਹ ਲੱਗਦਾ ਵੀ ਇਹ ਜਿਹੜਾ ਗੱਠਜੋੜ ਨਹੀਂ ਹੋਏਗਾ ਤੇ ਆਪਸ ਦੇ ਵਿੱਚ ਚੋਣ ਲੜਨਗੇ। ਬਾਕੀ ਜਿਉਂ-ਜਿਉਂ ਦਿਨ ਬੀਤਣਗੇ ਉਸ ਤੋਂ ਬਾਅਦ ਇਹਦੀ ਸਥਿਤੀ ਸਪਸ਼ਟ ਹੋਏਗੀ ਵੀ ਕਿੱਥੇ ਕਿਹੜੀਆਂ-ਕਿਹੜੀਆਂ ਸੀਟਾਂ ਦੇ ਉੱਪਰ ਆਮ ਆਦਮੀ ਪਾਰਟੀ ਆਪਣਾ ਵੱਧ ਪ੍ਰਭਾਵ ਪਾ ਸਕਦੀ ਹੈ ਜਾਂ ਕਿਸ ਪਾਸੇ ਨੂੰ ਕਾਟ ਲਾਉਣੀ ਹੈ। ਇਸ ਸੰਬੰਧੀ ਵੀ ਜਿਹੜੀ ਆਮ ਆਦਮੀ ਪਾਰਟੀ ਦੀ ਆਪਣੀ ਇੱਕ ਸਟ੍ਰੈਟਜੀ ਹੋਏਗੀ ਉਹ ਸਾਹਮਣੇ ਆਏਗੀ ਬਈ ਉਹਨਾਂ ਨੇ ਸਭ ਤੋਂ ਵੱਧ ਕਾਟ ਕਾਂਗਰਸ ਨੂੰ ਲਾਉਣੀ ਹੈ ਜਾਂ ਭਾਜਪਾ ਨੂੰ ਲਾਉਣੀ ਹੈ ਜਾਂ ਕਿ ਉਹਦਾ ਫਾਇਦਾ ਕਿਹੜੀ ਪਾਰਟੀ ਨੇ ਚੱਕਣਾ। ਇਹ ਵੀ ਹੁੰਦਾ ਕਈ ਵਾਰ ਵੱਧ ਕੈਂਡੀਡੇਟ ਖੜੇ ਹੋਣ ਦੇ ਫਾਇਦਾ ਵੀ ਹੋ ਜਾਂਦਾ ਕੋਈ ਜਿਹੜੀਆਂ ਪਾਰਟੀਆਂ ਦਾ, ਉਹ ਬੇਸ਼ੱਕ ਦੇਖਣ ਨੂੰ ਲੱਗਦਾ ਵੀ ਇਹ ਗਲਤ ਹੋਇਆ, ਪਰੰਤੂ ਉਹ ਅਦ੍ਰਿਸ਼ਟ ਤੌਰ ਦੇ ਉੱਪਰ ਜਿਹੜਾ ਬਿਹਾਈਂਡ ਦੀ ਕਰਟਨ ਗੁਪਤ ਰੂਪ ਦੇ ਵਿੱਚ ਇੱਕ ਸਮਝੌਤਾ ਵੀ ਹੁੰਦਾ, ਉਹਦਾ ਫਾਇਦਾ ਵੀ ਹੋ ਜਾਂਦਾ ਅਲੱਗ-ਅਲੱਗ ਲੜਨ ਦਾ। ਇਹ ਸਥਿਤੀ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਹਮਣੇ ਆਏਗੀ, ਸਪਸ਼ਟ ਹੋਵੇਗੀ। ਤੇ ਪਰੰਤੂ ਫਿਲਹਾਲ ਇਹੋ ਹੀ ਹੈ ਕਿ ਇਹਨਾਂ ਦੋਵਾਂ ਪਾਰਟੀਆਂ ਦੇ ਵਿੱਚ ਉੱਥੇ ਹਰਿਆਣੇ ਦੇ ਵਿੱਚ ਸਮਝੌਤਾ ਨਹੀਂ ਹੋਏਗਾ ਤਾਂ ਆਪੋ ਆਪਣੇ ਉਮੀਦਵਾਰ ਖੜੇ ਕਰਨਗੇ। ਜੀ
ਬਿਲਕੁਲ। ਸੋ ਅੱਜ ਦੇ ਇਹ ਜਿਹੜੇ ਸਾਹਮਣੇ ਆਏ ਹੁਣ ਤੱਕ ਤਮਾਮ ਮਸਲੇ ਜਿਹੜੇ ਬੜੇ ਵਿਸਤਾਰ ਨਾਲ ਸਾਂਝੇ ਕੀਤੇ ਹੈ। ਖੈਰ, ਸਾਡੇ ਨਾਲ ਜੁੜੇ ਸਨ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਤੁਸੀਂ ਚੈਨਲ e-Mission Punjabi ਲਈ ਆਪਣਾ ਵਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਸ਼ੁਕਰੀਆ।
e-Mission Punjabi.